Unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ। ਇਸ ਵੇਲੇ ਦੀ ਵੱਡੀ ਖਬਰ ਭਾਜਪਾ ਦੇ ਨਾਲ ਜੁੜੀ ਹੋਈ ਹੈ। ਭਾਜਪਾ ਦੇ ਵੱਲੋਂ 8ਵੀਂ ਸੂਚੀ ਜਿਹੜੀ ਹੈ ਉਹ ਲੋਕ ਸਭਾ ਉਮੀਦਵਾਰਾਂ ਦੀ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ 6 ਉਮੀਦਵਾਰ ਪੰਜਾਬ ਦੇ ਨਾਲ ਜੁੜੇ ਹੋਏ ਨੇ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ 6 ਉਮੀਦਵਾਰ ਪੰਜਾਬ ਦੀ ਲਿਸਟ ਜਿਹੜੀ ਹੈ ਜਾਰੀ ਕੀਤੀ ਗਈ ਹੈ। ਉਹਨਾਂ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਭ ਤੋਂ ਪਹਿਲਾਂ ਗੁਰਦਾਸਪੁਰ ਤੋਂ ਸਨੀ ਦਿਓਲ ਦੀ ਟਿਕਟ ਕੱਟ ਦਿੱਤੀ ਗਈ ਹੈ ਤੇ ਉਹਨਾਂ ਦੀ ਜਗ੍ਹਾ ਦਿਨੇਸ਼ ਸਿੰਘ ਬੱਬੂ ਨੂੰ ਗੁਰਦਾਸਪੁਰ ਤੋਂ ਲੋਕ ਸਭਾ ਦੇ ਲਈ ਉਮੀਦਵਾਰ ਐਲਾਨਿਆ ਗਿਆ। ਤੇ ਉਸ ਤੋਂ ਬਾਅਦ ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ ਨੂੰ ਜਿਹੜਾ ਹੈ ਉਹ ਉਮੀਦਵਾਰ ਐਲਾਨਿਆ ਗਿਆ ਹੈ। ਤੇ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਵਿੱਚੋਂ ਐਮਪੀਸ਼ਿਪ ਛੱਡ ਕੇ ਗਏ ਸੁਸ਼ੀਲ ਕੁਮਾਰ ਰਿੰਕੂ ਨੂੰ ਟਿਕਟ ਦਿੱਤੀ ਗਈ ਹੈ। ਤੇ ਨਾਲ ਹੀ ਤੁਹਾਨੂੰ ਦੱਸਦੇ ਹਾਂ ਲੁਧਿਆਣਾ ਤੋਂ ਕਾਂਗਰਸ ਛੱਡ ਕੇ ਐਮਪੀ ਦੇ ਜੋ ਮੌਜੂਦਾ ਐਮਪੀ ਸੀਗੇ ਕਾਂਗਰਸ ਦੇ, ਉਹਨਾਂ ਨੂੰ ਟਿਕਟ ਜਿਹੜੀ ਹੈ ਰਵਨੀਤ ਸਿੰਘ ਬਿੱਟੂ ਨੂੰ ਦਿੱਤੀ ਗਈ ਹੈ। ਰਵਨੀਤ ਸਿੰਘ ਬਿੱਟੂ ਨੂੰ ਲੁਧਿਆਣਾ ਤੋਂ ਭਾਜਪਾ ਦੇ ਵੱਲੋਂ ਲੋਕ ਸਭਾ ਦੇ ਲਈ ਉਮੀਦਵਾਰ ਐਲਾਨਿਆ ਗਿਆ। ਤਾਂ ਫਰੀਦਕੋਟ ਤੋਂ ਤੁਹਾਨੂੰ ਦੱਸਦੇ ਹਾਂ, ਫਰੀਦਕੋਟ ਤੋਂ ਹੰਸਰਾਜ ਹੰਸ ਨੂੰ ਦਿੱਲੀ ਤੋਂ ਲਿਆ ਕੇ ਉਹਨਾਂ ਦੀ ਟਿਕਟ ਜਿਹੜੀ ਹੈ ਦਿੱਲੀ ਦੇ ਵਿੱਚੋਂ ਕੱਟੀ ਗਈ ਸੀ, ਤਾਂ ਹੰਸਰਾਜ ਹੰਸ ਨੂੰ ਫਰੀਦਕੋਟ ਤੋਂ ਜਿਹੜੀ ਹੈ ਟਿਕਟ ਦਿੱਤੀ ਗਈ। ਫਰੀਦਕੋਟ ਤੋਂ ਜਿਹੜਾ ਕਰਮਜੀਤ ਸਿੰਘ ਅਨਮੋਲ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੇ ਬਰਾਬਰ ਲਿਆ ਕੇ ਟਿਕਟ ਦਿੱਤੀ ਗਈ ਹੈ। ਤਾਂ ਦੂਜੇ ਪਾਸੇ ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦਾ ਵੀ ਜਿਹੜਾ ਚਿਹਰਾ ਮੁਹੰਮਦ ਸਦੀਕ ਹੋ ਸਕਦੇ ਨੇ, ਲਗਭਗ ਕਿਆਸਰਾਈਆਂ ਨੇ। ਤਾਂ ਤਿੰਨ ਜਿਹੜੇ ਆ ਉਹ ਫਿਲਮੀ ਚਿਹਰੇ ਜਾਂ ਕਲਾਕਾਰੀ ਦੇ ਨਾਲ ਜੁੜੇ ਹੋਏ ਚਿਹਰੇ ਕਹਿ ਸਕਦੇ ਆ, ਉਹ ਫਰੀਦਕੋਟ ਦੇ ਵਿੱਚ ਰਹਿਣਗੇ। ਜੋ ਕੁਝ ਗੁਰਦਾਸਪੁਰ ਦੇ ਵਿੱਚ ਅੱਗੇ ਤਸਵੀਰ ਬਣਦੀ ਹੈ, ਇਸ ਵਾਰ ਫਰੀਦਕੋਟ ਦੇ ਵਿੱਚ ਬਣੇਗੀ। ਤਾਂ ਉਸ ਤੋਂ ਬਾਅਦ ਪਟਿਆਲਾ ਤੋਂ ਵੀ ਕਾਂਗਰਸ ਦੇ ਵਿੱਚੋਂ ਆਏ ਪ੍ਰਨੀਤ ਕੌਰ, ਜੋ ਕਿ ਕੈਪਟਨ ਅਮਰਿੰਦਰ ਸਿੰਘ ਜੋ ਕਿ ਪੰਜਾਬ ਦੇ ਸਾਬਕਾ ਸੀਐਮ ਨੇ, ਉਹਨਾਂ ਦੀ ਧਰਮ ਪਤਨੀ ਪ੍ਰਨੀਤ ਕੌਰ ਨੂੰ ਪਟਿਆਲਾ ਤੋਂ ਟਿਕਟ ਦਿੱਤੀ ਗਈ ਹੈ। ਜੀ ਹਾਂ, 6 ਉਮੀਦਵਾਰ ਐਲਾਨੇ ਗਏ ਨੇ ਪੰਜਾਬ ਦੇ ਵਿੱਚ ਜਿਹੜਾ ਭਾਜਪਾ ਦੇ ਵੱਲੋਂ ਤੇ ਵੱਡੇ ਉਮੀਦਵਾਰ ਨੇ। ਇੱਕ ਵਾਰ ਫਿਰ ਤੋਂ ਜਿਹੜਾ ਤੁਹਾਨੂੰ ਦੱਸ ਦਿੰਦੇ ਹਾਂ ਕਿ ਗੁਰਦਾਸਪੁਰ ਤੋਂ ਦਿਨੇਸ਼ ਸਿੰਘ ਬੱਬੂ ਨੂੰ ਲਿਆਂਦਾ ਗਿਆ, ਉਮੀਦਵਾਰ ਉਤਾਰਿਆ ਗਿਆ। ਤੇ ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ ਨੂੰ ਜਿਹੜਾ ਉਮੀਦਵਾਰ ਉਤਾਰਿਆ ਗਿਆ। ਤੇ ਜਲੰਧਰ ਤੋਂ ਜੋ ਰਿਜ਼ਰਵ ਸੀਟ ਹੈ ਉੱਥੇ ਸੁਸ਼ੀਲ ਕੁਮਾਰ ਰਿੰਕੂ ਨੂੰ ਜਿਹੜਾ ਉਤਾਰਿਆ ਗਿਆ। ਤੇ ਲੁਧਿਆਣਾ ਤੋਂ ਰਵਨੀਤ ਸਿੰਘ ਬਿੱਟੂ ਨੂੰ, ਫਰੀਦਕੋਟ ਤੋਂ ਜੋ ਐਸਸੀ ਸੀਟ ਹੈ, ਰਿਜ਼ਰਵ ਸੀਟ ਹੈ, ਹੰਸਰਾਜ ਹੰਸ ਨੂੰ ਲਿਆਂਦਾ ਗਿਆ। ਤੇ ਪਟਿਆਲਾ ਤੋਂ ਜਿਹੜਾ ਉਹ ਪ੍ਰਨੀਤ ਕੌਰ ਹੋਣਾ ਨੂੰ ਉਮੀਦਵਾਰ ਐਲਾਨਿਆ ਗਿਆ। ਤਾਂ ਹੁਣ ਗੱਲ ਕੀਤੀ ਜਾਵੇ ਕਿ ਟਿਕਟ ਕਿਸ ਦੀ ਕੱਟੀ ਗਈ ਹੈ। ਟਿਕਟ ਕੱਟੀ ਗਈ ਹੈ ਸਨੀ ਦਿਓਲ ਦੀ। ਸਨੀ ਦਿਓਲ ਜੋ ਕੋਈ ਗੁਰਦਾਸਪੁਰ ਤੋਂ ਐਮਪੀ ਸੀ, ਲਗਾਤਾਰ ਪੰਜਾਬ ਦੇ ਵਿੱਚ ਵਿਰੋਧ ਸੀ, ਉਹਨਾਂ ਦੀ ਟਿਕਟ ਕੱਟ ਦਿੱਤੀ ਗਈ ਹੈ। ਸਨੀ ਦਿਓਲ ਹੁਣ ਭਾਜਪਾ ਦੇ ਐਮਪੀ ਵਜੋਂ ਨਹੀਂ ਖੜਨਗੇ, ਭਾਵ ਚੋਣ ਨਹੀਂ ਲੜਨਗੇ ਪੰਜਾਬ ਦੇ ਵਿੱਚ। ਹਾਲਾਂਕਿ ਹੋਰ ਕਿਤੋਂ ਹੋ ਸਕਦੇ ਨੇ, ਪਰ ਜੋ ਕੁਝ ਇਹ ਪਹਿਲੀ ਲਿਸਟ ਜਿਹੜੀ ਆ ਪੰਜਾਬ ਦੀ ਸਾਹਮਣੇ ਆਈ ਹੈ, 6 ਉਮੀਦਵਾਰ ਐਲਾਨੇ ਗਏ ਨੇ, ਉਹਨਾਂ ਦੇ ਵਿੱਚ ਉਹਨਾਂ ਦੀ ਟਿਕਟ ਜਿਹੜੀ ਹੈ ਉਹ ਗੁਰਦਾਸਪੁਰ ਤੋਂ ਕੱਟ ਦਿੱਤੀ ਗਈ ਹੈ। ਤੇ ਸੁਸ਼ੀਲ ਕੁਮਾਰ ਰਿੰਕੂ ਦੀ ਗੱਲ ਕਰੀਏ, ਪਿਛਲੇ ਦਿਨਾਂ ਦੇ ਵਿੱਚ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ, ਤਾਂ ਆਮ ਆਦਮੀ ਪਾਰਟੀ ਦੇ ਐਮਪੀ ਸੀ, ਇਕਲੌਤੇ ਪੰਜਾਬ ਦੇ ਐਮਪੀ ਸੀ, ਲੋਕ ਸਭਾ ਮੈਂਬਰ ਸੀ, ਜਲੰਧਰ ਤੋਂ ਰਿਜ਼ਰਵ ਸੀਟ ਹੈ, ਉੱਥੇ ਉਹ ਜਿਹੜਾ ਹੁਣ ਭਾਜਪਾ ਦੇ ਵੱਲੋਂ ਉਮੀਦਵਾਰ ਹੋਣਗੇ, ਆਮ ਆਦਮੀ ਪਾਰਟੀ ਛੱਡ ਕੇ ਗਏ ਨੇ। ਤਾਂ ਹੰਸਰਾਜ ਹੰਸ ਨੂੰ ਜਿਹੜਾ ਕਰਮਜੀਤ ਸਿੰਘ ਅਨਮੋਲ, ਜਿਹੜਾ ਕਿ ਵੱਡਾ ਚਿਹਰਾ, ਖਾਸ ਕਰਕੇ ਮੁੱਖ ਮੰਤਰੀ ਪੰਜਾਬ ਦੇ ਕਰੀਬੀ ਚਿਹਰਾ ਮੰਨਿਆ ਜਾਂਦਾ, ਉਹਨਾਂ ਦੀ ਜਗ੍ਹਾ ਹੰਸਰਾਜ ਹੰਸ ਨੂੰ, ਉਹਨਾਂ ਦੇ ਬਰਾਬਰ ਜਿਹੜਾ ਹੰਸਰਾਜ ਹੰਸ ਨੂੰ ਲਿਆਂਦਾ ਗਿਆ। ਤੇ ਦੂਜੇ ਪਾਸੇ ਗੱਲ ਜੇਕਰ ਕਾਂਗਰਸ ਦੀ ਕਰੀਏ ਤਾਂ ਕਾਂਗਰਸ ਦੇ ਉੱਥੇ ਉਹ ਵੀ ਚਿਹਰਾ ਜਿਹੜਾ ਕਲਾਕਾਰੀ ਦੇ ਨਾਲ ਜੁੜੇ ਹੋਏ ਨੇ, ਤਾਂ ਤਿੰਨੋਂ ਕਲਾਕਾਰ ਜਿਹੜੇ ਆ ਉਹ ਫਰੀਦਕੋਟ ਦੇ ਵਿੱਚ ਹੋਣਗੇ। ਤਾਂ ਹਾਂ, ਮੁਹੰਮਦ ਸਦੀਕ ਉੱਥੋਂ ਹੋ ਸਕਦੇ ਨੇ ਕਾਂਗਰਸ ਵੱਲੋਂ। ਤਾਂ ਵੱਡੀ ਖਬਰ ਭਾਜਪਾ ਦੇ ਵੱਲੋਂ ਇਹ ਲਿਸਟ ਜਿਹੜੀ ਹੈ ਜਾਰੀ ਕੀਤੀ ਗਈ ਹੈ 13 ਕੈਂਡੀਡੇਟਾਂ ਦੀ, ਜਿਨ੍ਹਾਂ ਦੇ ਵਿੱਚ 6 ਕੈਂਡੀਡੇਟ ਜਿਹੜੇ ਆ ਉਹ ਪੰਜਾਬ ਦੇ ਨੇ। ਪੰਜਾਬ ਦੀ ਲਿਸਟ ਤੁਹਾਨੂੰ ਦੱਸੀ ਹੈ, ਤਾਂ ਇਹ ਸੂਚੀ ਜਿਹੜੀ ਆ ਉਹ ਜਾਰੀ ਕੀਤੀ ਗਈ ਹੈ।